ਏ ਸਾਡੇ ਨਾਲ ਭਾਈ ਗੁਰਦੀਪ ਸਿੰਘ ਭੁੱਲਰ ਨੇ ਇਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਹੋਇਆ ਕਿ ਜੇ ਭਾਈ ਗੁਰਜੀਤ ਸਿੰਘ ਸ਼ਹੀਦ ਹੁੰਦੇ ਨੇ ਤੇ ਦੂਜਾ ਨੰਬਰ ਇਹ ਇਹਨਾਂ ਨੇ ਬਹੁਤ ਪਹਿਲਾਂ ਕਈ ਮਹੀਨੇ ਪਹਿਲਾਂ ਅੰਮ੍ਰਿਤਸਰ ਮਾਰਚ ਮਹੀਨੇ ਦੀ ਗੱਲ ਆ ਉਸ ਦਿਨ ਇਹਨਾਂ ਨੇ ਇੱਥੇ ਇਸੇ ਜਗ੍ਹਾ ਦੇ ਉੱਤੇ ਹੀ ਆਪਣੇ ਵੱਲੋਂ ਕੇਸ਼ ਹੋਈ ਸੀਗੇ ਦੇਖੋ ਜੀ ਅਸੀਂ ਖੁਦ ਹੈਰਾਨ ਆ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਵਾ ਉਹ ਆਪਣੇ ਕਹੀ ਹੋਏ ਬੋਲਾਂ ਤੋਂ ਪਾਸਾ ਵੱਟ ਗਏ ਨੇ ਮੁਰਦਾਬਾਦ ਮੁਦਾਬਾਦ ਮੁਦਾਬਾਦ ਕਾਚਕਾ ਮੁਰਦਾਬਾਦ ਮੁਦਾਬਾਦ ਮੁਦਾਬਾਦ ਦੇਖੋ ਜੀ ਅਸੀਂ ਖੁਦ ਹੈਰਾਨ ਆ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਵਾ ਉਹ ਆਪਣੇ ਕਹੀ ਹੋਏ ਬੋਲਾਂ ਤੋਂ ਪਾਸਾ ਵੱਟ ਗਏ ਨੇ ਉਹਨਾਂ ਨੇ ਖੁਦ ਹੀ ਜਿਹੜੀ ਸਾਡੇ ਨਾਲ ਹੀ ਸਾਡਾ ਹੀ ਡੈਲੀਗੇਸ਼ਨ ਗਿਆ ਸੀਗਾ ਸਰਬੋਤਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਦਾ ਜਿਹਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਪ੍ਰੈਸ ਕਾਨਫਰੰਸ ਕਹ ਲਓ ਪ੍ਰੈਸ ਨੋਟ ਜਾਰੀ ਕੀਤਾ ਸੀ ਜਿਸ ਤੋਂ ਬਾਅਦ ਕਿ ਹਾਂ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ ਜਲਦੀ ਸਖਤ ਸਜ਼ਾ ਦਾ ਕਾਨੂੰਨ ਲੈ ਕੇ ਆ ਰਹੇ ਹਾਂ ਉਸ ਤੋਂ ਬਾਅਦ ਸਾਨੂੰ ਇਹ ਦੱਸਿਆ ਗਿਆ ਕਿ 7 ਤਰੀਕ ਦੀ ਜਿਹੜੀ ਹੈਗੀ ਹੈ ਮੀਟਿੰਗ ਜਿਹੜੀ ਹੈ ਮੰਤਰੀਆਂ ਦੀ ਮੰਤਰੀ ਮੰਡਲ ਦੀ ਮੀਟਿੰਗ ਉਹਦੇ ਵਿੱਚ ਇਹਨੂੰ ਪ੍ਰਵਾਨਗੀ ਦਿੱਤੀ ਜਾਏਗੀ 7 ਤਰੀਕ ਲੰਘ ਗਈ ਜਦੋਂ 7 ਤਰੀਕ ਲੰਘੀ ਤੇ ਸਾਡੇ ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਉਹ ਉਹਨਾਂ ਦੇ ਭਾਵਨਾਵਾਂ ਬਹੁਤ ਬੁਰੀ ਤਰ੍ਹਾਂ ਕੁਚਲੀਆਂ ਗਈਆਂ 7 ਤਰੀਕ ਤੋਂ ਉਹਨਾਂ ਨੇ ਰਾਤ ਤੋਂ ਦਵਾਈ ਛੱਡ ਦਿੱਤੀ ਤੇ ਰੋਟੀ ਤਾਂ ਉਹਨਾਂ ਪਹਿਲਾਂ ਹੀ ਛੱਡੀ ਲਿਕੁਇਡ 'ਤੇ ਚੱਲਦੇ ਪਏ ਨੇ ਅਸੀਂ ਵੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਆ ਕਿਉਂਕਿ 7 ਤੋਂ ਬਾਅਦ ਫੇਰ ਕਹਿੰਦੇ ਸੀ 10 ਨੂੰ ਮੀਟਿੰਗ ਹੋਣੀ ਆ 10 ਨੂੰ ਫੇਰ ਦੁਪਹਿਰੇ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਵੀ ਇਹਨੂੰ ਅਪਰੂਵਲ ਨਹੀਂ ਦਿੱਤੀ ਗਈ ਉਸ ਤੋਂ ਬਾਅਦ ਪੱਤਰਕਾਰਾਂ ਨੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਵੀ ਹਾਂ ਅਸੀਂ ਕੱਲ ਨੂੰ ਲੈ ਕੇ ਆ ਰਹੇ ਹਾਂ ਮਤਲਬ 10 ਤੋਂ ਬਾਅਦ ਕਿਉਂਕਿ 10 ਨੂੰ ਜਿਹੜਾ ਹੈ ਉਹਨਾਂ ਨੇ ਕਿਹਾ ਵੀ ਅਸੀਂ ਸ਼ਰਧਾਂਜੀ ਨਹੀਂ ਦੇਣੀਆਂ ਨੇ ਅੱਜ ਤੇ 11 ਨੂੰ ਅਸੀਂ ਲੈ ਕੇ ਆਵਾਂਗੇ ਕੱਲ 11 ਵੀ ਲੰਘ ਗਈ ਕਿਤੇ ਜ਼ਿਕਰ ਨਹੀਂ ਮਿਲਿਆ ਕਿਤੇ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਤੀਆਂ ਕਿਤੇ ਘੰਗਰੂ ਤੇ ਕਿਤੇ ਉਹਨਾਂ ਦੇ ਗਲਾਂ ਦੇ ਪਟੇ ਪਵਾਤੇ ਬਲਦਾਂ ਦੇ ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਸ਼੍ਰੀਮਦ ਭਗਵਤ ਕੀਤਾ ਪਵਿੱਤਰ ਬਾਈਬਲ ਪਵਿੱਤਰ ਕੁਰਾਨ ਇਨਾਂ ਦੀ ਇੱਜ਼ਤ ਮਾਣ ਦੇ ਵਾਸਤੇ ਜਿਹੜਾ ਕਾਨੂੰਨ ਲੈ ਕੇ ਆਉਣਾ ਸੀ ਉਧਰ ਕੋਈ ਮੂੰਹ ਹੀ ਨਹੀਂ ਕਰ ਰਿਹਾ ਸੋ ਅਸੀਂ ਇਸ ਗੱਲ ਤੋਂ ਬਹੁਤ ਆहत ਹਾਂ ਇਸੇ ਵਾਸਤੇ ਅਸੀਂ মিডিਆ ਨੂੰ ਇੱਕ ਕਾਲ ਦਿੱਤੀ ਹੈ ਕਿਉਂਕਿ ਅਸੀਂ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਹੈ ਕਿ ਸੋਮਵਾਰ ਤੋਂ ਸਵੇਰ ਤੋਂ ਅਸੀਂ ਵੀ ਅਨਜਲ ਤਿਆਗ ਕਰਾਂਗੇ ਯਾਰਾ ਸਿੰਘ ਸਿੰਘਣੀਆਂ ਜੜੀਆਂ ਨੇ ਉਹ ਇਸ ਮੁਹਿੰਮ ਦੀ ਸ਼ੁਰੂਆਤ ਕਰਨਗੇ ਤੇ ਸਰਕਾਰ ਜੇ ਇਸ ਨੂੰ ਹੋਰ ਲਟਕਾਏਗੀ ਸਾਰੇ ਹੀ ਪਾਸੇ ਤੋਂ ਹੁਣ ਸਭ ਸਾਹਿਬ ਕਾ ਫੌਜੀ ਸਹਿਬਾਨ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ ਉਹ ਵੀ ਕਹਿੰਦੇ ਨੇ ਅਸੀਂ ਇਸ ਦੇ ਵਿੱਚ ਸ਼ਾਮਲ ਹੋਵਾਂਗੇ ਤੇ ਮੈਂ ਤੁਹਾਡੇ ਮਾਧਿਅਮ ਦਰਾਈ ਇੱਕ ਬੇਨਤੀ ਕਰਦਾ ਸਾਰੇ ਪੰਜਾਬ ਦੇ ਆਵਾਮ ਨੂੰ ਕਿ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਤਾਂ ਕੋਈ ਸਿੱਖਿਆ ਸਾ ਹੋਏਗਾ ਜਿਹੜਾ ਗੁਰੂ ਦੇ ਵਾਸਤੇ ਆਪਣੀ ਜਾਨ ਦਾਅ ਤੇ ਲਾ ਸਕੇ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਬੁੱਧੀਜੀਵਾਂ ਦੀ رائے ਲਈਤੀ ਜਾਵੇਗੀ ਉਹ ਕਿਹੜੇ ਬੁੱਧੀਜੀਵੀ ਨੇ ਦੇਖੋ ਜੀ ਇਹ ਪਤਾ ਨਹੀਂ ਹੁਣ ਕਿਹੜੇ ਬੁੱਧੀਜੀਵੀ ਉਹ ਭਾਲਦੇ ਨੇ ਕੀ ਰਾਜੇ ਸ਼ਰਨਾਨੰਦ ਜੀ ਤਾਂ ਵੱਡਾ ਸਨਾਤਨ ਧਰਮ ਦਾ ਕੋਈ ਵਿਆਖਿਆਕਾਰ ਹੈ ਇਹਨਾਂ ਕੋਲ ਇਹ ਜਿਹੜੀ ਮੀਟਿੰਗ ਹੋਈ ਸੀ ਏਡੀਜੀਪੀ ਪੰਜਾਬ ਡੀਜੀਪੀ ਆਫਿਸ ਦੇ ਵਿੱਚ 6th ਫਲੋਰ ਦੇ ਉੱਤੇ ਬੀਯੂਆਈ ਦਾ ਹੈੱਡਕੁਆਟਰ ਹੈ ਉੱਥੇ ਐਲਕੇ ਯਾਦਵ ਸਾਹਿਬ ਨੂੰ ਖੁਦ ਮੁੱਖ ਮੰਤਰੀ ਸਾਹਿਬ ਨੇ ਨੋਡਲ ਅਫਸਰ ਲਾਇਆ ਸੀਗਾ ਜਿਸ ਦਿਨ ਸਾਡੀ ਮੀਟਿੰਗ ਹੋਈ ਕਿ ਤੁਸੀਂ ਇਸ ਮਸਲੇ ਨੂੰ ਲੈ ਕੇ ਚੱਲਣਾ ਹੈ ਉੱਥੇ ਹੀ ਅਸੀਂ ਉਹਨੂੰ ਰੀਡਿਫਾਈਨ ਕੀਤਾ ਜਿਹੜਾ ਤਿੰਨ ਸੱਤ ਨੂੰ ਜਿਹੜਾ ਜਿਹੜੇ ਖੜੜੇ ਦੀ ਚਰਚਾ ਹੋ ਰਹੀ ਹੈ ਨਾ ਮੀਡੀਆ ਦੇ ਵਿੱਚ ਉਹਦੇ ਚਾਹ ਉਹ ਗੱਲ ਆ ਗੱਲ ਉਹ ਮੇਰੇ ਫੋਨ ਦੇ ਵਿੱਚ ਵੀ ਪਿਆ ਅਸੀਂ ਹੀ ਉਹਨੂੰ ਰੀਡ ਡਰਾਫਟ ਕੀਤਾ ਪਹਿਲਾਂ ਵੀ ਸਾਡੇ ਜਿਹੜੇ ਐਡਵੋਕੇਟ ਸਾਹਿਬਾਨ ਸਨ ਉਹਨਾਂ ਨੇ ਡਰਾਫਟ ਕੀਤਾ ਸੀਗਾ ਉਹ ਦਿੱਤਾ ਉਹਨੂੰ ਫਿਰ ਰੀਡ ਡਰਾਫਟ ਕਰਨੇ ਵਿੱਚ ਵੀ ਸਾਡੇ ਐਡਵੋਕੇਟ ਸਾਹਿਬਾਨ ਲੱਗੇ ਸੀਗੇ ਸੋ ਬੜੀ ਹੈਰਾਨੀ ਦੀ ਗੱਲ ਹੈ ਕਿ ਹੋਰ ਕਿਹੜੇ ਚਾਹੀਦੇ ਹੁਣ ਕੈਥੋਲਿਕ ਚਰਚ ਹੈ ਕੈਥੋਲਿਕ ਚਰਚ ਜਲੰਧਰ ਉਹਨਾਂ ਦੇ ਨੁਮਾਇੰਦੇ ਉਸ ਦਿਨ ਇੱਥੇ ਵੀ ਆਏ ਸੀ ਕਿ 25 ਤਰੀਕ ਨੂੰ ਫਿਰ ਉੱਥੇ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਡੀਜੀਪੀ ਆਫਿਸ ਉੱਥੇ ਵੀ ਉਹ ਆਏ ਨੇ ਤੀਸਰੀ ਧਰ ਸ਼ਾਹੀ امام ਸਾਹਿਬ ਪੰਜਾਬ ਵਾਲੀ ਇੱਥੇ ਵੀ ਆਏ ਕਿੰਨੀ ਦ੍ਰਿੜਤਾ ਦੇ ਨਾਲ ਉਹਨਾਂ ਨੇ ਸਜਾ ਮੰਗੀ ਸੀ ਉਹ ਤਾਂ ਕਹਿੰਦੇ ਸੀ ਕਿ ਚੌਂਚ ਖੜੇ ਕਰਕੇ ਗੋਲੀ ਮਾਰੋ ਐਸੇ ਦੁਸ਼ਟ ਨੂੰ ਸੋ ਜਦੋਂ ਸਾਰੇ ਧਰਮਾਂ ਵਾਲੇ ਰਾਜੇ ਨੇ ਤੇ ਫਿਰ ਇਹਨਾਂ ਨੂੰ ਕਿਹੜਾ ਵਿਦਵਾਨ ਚਾਹੀਦਾ ਇਹਨਾਂ ਇਹਨਾਂ ਤਿੰਨਾਂ ਤੋਂ ਵੱਡਾ ਵਿਦਵਾਨ ਕੋਈ ਹੈਗਾ ਤੁਹਾਡੇ ਕੋਲ ਦੂਜੇ ਧਰਮਾਂ ਦਾ ਤੇ ਸਾਨੂੰ ਦੱਸ ਦੋ ਸਿੱਖ ਧਰਮ ਵਾਲਾ ਵਿਦਵਾਨ ਤਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਤਾਂ ਉਹ ਵਿਦਵਾਨ ਜਿਹੜਾ ਗੁਰੂ ਦੇ ਲੇਖੇ ਆਪਣੀ ਜਾਨ ਲਾਉਣ ਵਾਸਤੇ ਬੈਠਾ ਗੱਲਾਂ ਬਾਤਾਂ ਤੇ ਜਿਹੜਾ بڑے ਵਿਦਵਾਨ ਬਣ ਜਾਂਦੇ ਨੇ ਪਰ ਅਸਲੀ ਸੂਰਮਾ ਉਹੀ ਆ ਜਿਹੜਾ ਵਕਤ ਆਉਣ ਦੇ ਉੱਤੇ ਆਪਣੀ ਜਾਨ ਦੀ ਬਾਜ਼ੀ ਲਾ ਦਿੰਦਾ ਤੇ ਭਾਈ ਗੁਰਜੀਤ ਸਿੰਘ ਲਈ ਬੈਠਾ ਸੋ ਮੈਂ ਸਮਝਦਾ ਮੁੱਖ ਉੱਪਰ ਉਹਨਾਂ ਤੇ ਕਿੰਦਾ ਦੀ ਸਿਹਤ ਕਿੰਦਾ ਦੇ ਹਾਲਾਤ ਨੇ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ ਜੀ ਬਹੁਤ ਹੀ ਨਾਜ਼ੁਕ ਹੈ ਬਹਿਣ ਦੀ ਹਾਲਤ ਦੇ ਵਿੱਚ ਵੀ ਨਹੀਂ ਗਿਆ ਕੱਲ ਤਾਂ ਸਾਰਾ ਦਿਨ ਬੇਹੋਸ਼ ਰਹੇ ਨੇ ਪਰ ਮਸਲਾ ਹੁਣ ਇਹ ਬਣ ਗਿਆ ਵਾ ਕਿ ਉਹਨਾਂ ਦੇ ਖੂਨ ਚੋਰਿਆ ਮੋਸ਼ਨ ਦੇ ਵਿੱਚੋਂ ਲਗਾਤਾਰ ਖੂਨ ਆ ਰਿਹਾ ਖੂਨ ਹੈ ਕਿੰਨਾ ਕੋ ਸਰੀਰ ਦੇ ਵਿੱਚ ਆਪਾਂ ਸਮਝ ਸਕਦੇ ਜਿਹੜੇ 5 ਮਹੀਨੇ ਜਿਸ ਬੰਦੇ ਨੇ ਰੋਟੀ ਨਾ ਖਾਧੀ ਉਹਦੇ ਖੂਨ ਬਣਿਆ ਕਿੰਨਾ ਕੋਗਾ ਸੋ ਕੀ ਬਣਨਾ ਸੀ ਤੇ ਕੀ ਉਹਦਾ ਹੁਣ ਜਿਹੜਾ ਨੁੱਚੜਦਾ ਪਿਆ ਸੋ ਇਸ ਹਾਲਤ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਅਸੀਂ ਮਰਦਾ ਨਹੀਂ ਛੱਡ ਸਕਦੇ ਅਸੀਂ ਵੀ ਉਹਦੇ ਨਾਲ ਮਰਾਂਗੇ ਅਸੀਂ 11 ਸਿੰਘ ਸਿੰਘਣੀਆਂ ਜਿਹੜੇ ਆ ਸੋਮਵਾਰ ਸਵੇਰ ਤੋਂ ਅਸੀਂ ਵੀ ਅਨਜਲ ਛੱਡ ਕੇ ਇੱਥੇ ਬੈਠਾਂਗੇ ਇਹ ਸਰਕਾਰ ਜ਼ਿੰਮੇਵਾਰ ਹੋਏਗੀ ਜੋ ਇੱਕ ਅਰਥੀ ਚੁਕਣਾ ਚਾਹੁੰਦੀ ਤੇ ਨਾਲ 10 ਹੋਰ ਤਿਆਰ ਹੋਣਗੇ ਤੇ ਵਧਣਗੇ ਮੈਂ ਫੇਰ ਦੁਬਾਰਾ ਅਪੀਲ ਕਰਦਾ ਕਿ ਕੋਈ ਇੱਕ ਇੱਕ ਮਰਜੀ ਉਹੜਾ ਹਰ ਜ਼ਿਲ੍ਹੇ ਦੇ ਵਿੱਚੋਂ ਆਏ ਆਪਾਂ ਇੱਥੇ ਡਟ ਕੇ ਬੈਠੀਏ ਜਿਹੜਾ ਸੋਮਾਰਤ ਤੁਸੀਂ ਸੰਘਰਸ਼ ਕਰਨ ਜਾ ਰਹੇ ਹੋ ਕਿ ਮਿੱਥਿਆ ਕਿ ਅਨਮਿੱਥਿਆ ਜੀ ਇਹ ਅਨਮਿੱਥਿਆ ਜੀ ਹੁਣ ਜਨਾਚਰ ਪਾਸ ਨਹੀਂ ਕਰਦੇ ਜਨਾਚਰ ਪਾਸ ਨਹੀਂ ਜਨਾਚਰ ਗਵਰਨਰ ਸਾਹਿਬ ਦੀ ਮੋਹਰ ਨਹੀਂ ਲੱਗਦੀ ਨਾ ਉਹਨਾਂ ਚਿਰ ਇਦਾਂ ਹੀ ਚੱਲੂਗਾ ਕੱਲ ਡੀਐਸਪੀ ਸਾਹਿਬ ਆਏ ਸੀ ਤੇ ਐਚਡੀਐਮ ਸਾਹਿਬ ਆਏ ਸੀ ਉਹਨਾਂ ਵੱਲੋਂ ਕੀ ਆਸ਼ਵਾਸ਼ਣ ਦਿੱਤਾ ਗਿਆ ਆਸ਼ਵਾਸ਼ਣ ਕੁਝ ਨਹੀਂ ਉਹ ਤਾਂ ਸਿਰਫ ਦੱਸਣ ਆਏ ਸੀ ਕਿ ਜਿਹੜੀ ਅਸੀਂ ਇਥੋਂ ਦੀ ਹਾਲਤ ਹੈ ਉੱਪਰ ਭੇਜ ਦਿੱਤੀ ਹੈ ਹੁਣ ਦੁੱਖ ਤਾਂ ਇਸ ਗੱਲ ਦਾ ਨਾ ਕਿ ਉੱਪਰੋਂ ਜਵਾਬ ਹੀ ਨਹੀਂ ਆਇਆ ਇਹਦਾ ਮਤਲਬ ਉਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਕਿ ਗੁਰਜੀਤ ਸਿੰਘ ਜਿੰਦਾ ਕਿ ਮਰ ਗਿਆ ਇਹ ਤਾਂ ਫਿਰ ਉਹ ਡੀਕੰਡੇ ਵੀ ਕਦੋਂ ਗੁਰਜੀਤ ਸਿੰਘ ਮਰੇ ਤੇ ਕਦੋਂ ਅਸੀਂ ਆਈਏ ਫੋਨ ਕਰਕੇ ਦੱਸਦਾ ਤੇ ਤੇਰਾ ਜੀ ਦੂਜੇ ਨੰਬਰ ਤੋਂ ਤਿਆਰ ਹੋ ਜਾ ਭਾਈ ਭਾਈ ਜਰਨੇ ਕਹਿ ਸੀ ਇਹ ਸਾਡੇ ਨਾਲ ਭਾਈ ਗੁਰਦੀਪ ਸਿੰਘ ਭੁੱਲਰ ਨੇ ਇਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਹੋਇਆ ਵੀ ਜੇ ਭਾਈ ਗੁਰਜੀਤ ਸਿੰਘ ਸ਼ਹੀਦ ਹੁੰਦੇ ਨੇ ਤੇ ਦੂਜਾ ਨੰਬਰ ਇਹ ਇਹਨਾਂ ਨੇ ਬਹੁਤ ਪਹਿਲਾਂ ਕਈ ਮਹੀਨੇ ਪਹਿਲਾਂ ਮੇਰੇ ਖਾਲ ਮਾਰਚ ਮਹੀਨੇ ਦੀ ਗੱਲ ਆ ਉਸ ਦਿਨ ਇਹਨਾਂ ਨੇ ਇੱਥੇ ਇਸੇ ਜਗ੍ਹਾ ਦੇ ਉੱਤੇ ਹੀ ਆਪਣੇ ਵੱਲੋਂ ਪੇਸ਼ ਹੋਏ ਸੀਗੇ ਸੋ ਅੱਜ ਭਾਈ ਗੁਰਜੀਤ ਸਿੰਘ ਨੇ ਇਹਨਾਂ ਨੂੰ ਵੀ ਆਖਿਆ ਭਾਈ ਤੂੰ ਤਿਆਰ ਹੋ ਜਾ ਹੁਣ ਮੈਂ ਮੇਰੀ ਸ਼ਿੱਧੀ ਹੁੰਦੀ ਹੈ ਤੇ ਅੱਗੋਂ ਮੋਰਚਾ ਤੂੰ ਸਾਂਭਣਾ ਸੋ ਭਾਈ ਗੁਰਦੀਪ ਸਿੰਘ ਵੀ ਤਿਆਰ ਨੇ ਤੇ ਜਹੌਰ ਸਿੰਘ ਸਿੰਘਣੀਆਂ ਭਾਈ ਗੁਰਜੀਤ ਸਿੰਘ ਦੇ ਮਾਤਾ ਜੀ ਤੇ ਹੋਰ ਅਜੇ بڑے بڑے ਨੇ ਅਜੇ ਐਸੇ ਸਾਫ ਸਾਰੇ ਨਾਂ ਅਜੇ ਨਹੀਂ ਅਨਾਉਂਸ ਕਰਨਾ ਚਾਹੁੰਦੇ 11 ਸਿੰਘ ਘਟੋ ਘਟ ਜਿਹੜੇ ਨੇ ਇਸ ਮੋਰਚੇ ਤੇ ਬੈਠਣਗੇ ਤੇ ਸਰਕਾਰ ਜੇ ਸਾਡੀਆਂ ਜਾਣਨਾ ਹੀ ਲੈਣਾ ਚਾਹੁੰਦੀ ਹੈ ਇਹ ਉਹਨਾਂ ਨੂੰ ਬਲੀ ਚਾਹੀਦੀ ਆ ਕਿ ਸਿੱਖਾਂ ਦੀ ਬਲੀ ਦੇ ਨਾਲ ਇੱਕ ਕਾਨੂੰਨ ਬਣਾ ਤੇ ਅਸੀਂ ਬਲੀ ਦੇਣ ਵਾਸਤੇ ਤਿਆਰ ਆਂ ਜੀ ਬੋਲੇ